ਜਿਸ ਦਾ ਸਾਹਿਬੁ ਡਾਢਾ ਹੋਏ ਤਿਸ ਨੋ ਮਾਰਿ ਨਾ ਸਾਕੇ ਕੋਈ। ਸਤਿਗੁਰੂ ਜਗਜੀਤ ਸਿੰਘ ਜੀ ਇਸ ਲੋਕ ਵਿੱਚ ਨਹੀਂ ਪ੍ਰਲੋਕ ਵਿੱਚ ਵੀ ਸਾਡੀ ਰੱਖਿਆ ਕਰਦੇ ਹਨ। ਇਹ ਸਾਖੀ ਸੁਣੋ ਕਿਸ ਤਰ੍ਹਾਂ ਸਤਿਗੁਰੂ ਜਗਜੀਤ ਸਿੰਘ ਜੀ ਨੇ ਇੱਕ ਸਿੱਖ ਦੇ ਰੂਪ ਵਿੱਚ ਪ੍ਰਤੱਖ ਦਰਸ਼ਨ ਦੇ ਕੇ ਆਪਣੇ ਸਿੱਖ ਦੀ ਸਹਾਇਤਾ ਕੀਤੀ, ਜਿਸ ਨੂੰ ਲੁਟੇਰੇ ਆਪਣੇ ਵੱਲੋਂ ਮਾਰ ਕੇ ਜੰਗਲ ਵਿੱਚ ਸੁੱਟ ਗਏ ਸਨ। ਇਹ ਸਾਖੀ ਬਾਈ ਜੂਨ ਉੱਨੀ ਸੌ ਪਚਾਨਵੇਂ ਦੀ ਹੈ। ਮੰਡੀ ਦੇ ਸੰਤ ਸੰਤੋਖ ਸਿੰਘ ਜੀ ਦੇ ਜਵਾਈ ਸੰਤ ਦਲਜੀਤ ਸਿੰਘ ਜੀ ਦਿੱਲੀ ਰਹਿੰਦੇ ਹਨ। ਸੰਤ ਦਲਜੀਤ ਸਿੰਘ ਜੀ ਨੇ ਮੰਡੀ ਆਉਣਾ ਸੀ, ਇਸ ਲਈ ਉਹ ਦਿੱਲੀ ਬਾਈਪਾਸ ਤੋਂ ਟੈਕਸੀ ਲੈ ਕੇ ਮੰਡੀ ਨੂੰ ਚੱਲ ਪਏ। ਰਸਤੇ ਵਿੱਚ ਡਰਾਈਵਰ ਨੇ ਕਿਹਾ ਮੈਂ ਕੁਝ ਹੋਰ ਸਵਾਰੀਆਂ ਨੂੰ ਬਿਠਾ ਲਵਾਂ। ਸੰਤ ਜੀ ਨੇ ਕਿਹਾ ਬਿਠਾ ਲਵੋ। ਸੰਤ ਜੀ ਨੇ ਸੋਚਿਆ ਚਲੋ ਡਰਾਈਵਰ ਦੇ ਹੋਰ ਪੈਸੇ ਬਣ ਜਾਣਗੇ, ਪਰ ਉਹਨਾਂ ਨੂੰ ਕੀ ਪਤਾ ਸੀ ਇਸ ਦੇ ਮਨ ਵਿੱਚ ਕੁਝ ਹੋਰ ਹੈ। ਜਦੋਂ ਟੈਕਸੀ ਪਾਣੀਪਤ ਪਹੁੰਚੀ ਤਾਂ ਹੋਰ ਸਵਾਰੀ ਨੇ ਕਿਹਾ ਆਓ ਚਾਹ ਪੀ ਲਈਏ। ਸੰਤ ਜੀ ਨੇ ਨਾਂਹ ਕਰ ਦਿੱਤੀ ਤੇ ਉਹ ਕਾਰ ਵਿੱਚ ਹੀ ਬੈਠੇ ਰਹੇ। ਬਾਕੀ ਸਾਰੇ ਚਾਹ ਪੀਣ ਲੱਗ ਗਏ। ਉਹਨਾਂ ਨੇ ਇੱਕ ਚਾਹ ਦਾ ਕੱਪ ਲਿਆ ਕੇ ਸੰਤ ਜੀ ਨੂੰ ਪੀਣ ਵਾਸਤੇ ਦਿੱਤਾ। ਸੰਤ ਜੀ ਨੇ ਚਾਹ ਪੀ ਲਈ। ਦਸ ਪੰਦਰਾਂ ਮਿੰਟਾਂ ਬਾਅਦ ਸੰਤ ਜੀ ਬੇਹੋਸ਼ ਹੋ ਗਏ। ਉਹ ਬੰਦੇ ਉਹਨਾਂ ਦੀ ਸੋਨੇ ਦੀ ਚੇਨ, ਘੜੀ ਤੇ ਅਟੈਚੀ ਲੈ ਕੇ ਸੰਤ ਜੀ ਨੂੰ ਇੱਕ ਜੰਗਲ ਵਿੱਚ ਸੁੱਟ ਗਏ। ਉਹ ਸੰਤ ਜੀ ਦੇ ਪਾਏ ਹੋਏ ਕੱਪੜੇ ਵੀ ਲੈ ਗਏ, ਬਸ ਇੱਕ ਕਛਹਿਰਾ ਹੀ ਰਹਿਣ ਦਿੱਤਾ। ਜਦੋਂ ਸੰਤ ਜੀ ਕਾਫੀ ਦੇਰ ਤੱਕ ਮੰਡੀ ਨਹੀਂ ਪਹੁੰਚੇ ਤਾਂ ਮੰਡੀ ਵਾਲਿਆਂ ਨੂੰ ਫਿਕਰ ਲੱਗ ਗਿਆ ਕੀ ਗੱਲ ਹੋਈ ਹੈ ਜੋ ਦਲਜੀਤ ਸਿੰਘ ਨਹੀਂ ਆਏ ਹਨ। ਉਹਨਾਂ ਨੇ ਦਿੱਲੀ ਫੋਨ ਕੀਤਾ ਤਾਂ ਉਹਨਾਂ ਨੂੰ ਵੀ ਫਿਕਰ ਲੱਗ ਗਿਆ ਕਿ ਦਲਜੀਤ ਸਿੰਘ ਮੰਡੀ ਕਿਉਂ ਨਹੀਂ ਪਹੁੰਚਿਆ। ਅਗਲੇ ਦਿਨ ਸਵੇਰੇ ਛੇ ਵਜੇ ਕਿਸੇ ਸੰਤ ਜਸਵੰਤ ਸਿੰਘ ਜੀ ਨਾਮ ਦੇ ਆਦਮੀ ਦਾ ਫੋਨ ਆਇਆ ਕਿ ਤੁਹਾਡਾ ਆਦਮੀ ਜੰਗਲ ਵਿੱਚ ਕੰਡਿਆਂ ਵਾਲੀ ਝਾੜੀਆਂ ਵਿੱਚ ਬੇਹੋਸ਼ ਪਿਆ ਸੀ। ਮੈਂ ਉਸ ਨੂੰ ਜੰਗਲ ਵਿੱਚੋਂ ਕੱਢ ਕੇ ਕਰਨਾਲ ਬਾਈਪਾਸ ਦੇ ਕੋਲ ਇੱਕ ਨਰਸਰੀ ਵਿੱਚ ਰੱਖਿਆ ਹੈ। ਉਹ ਸੰਤ ਜਸਵੰਤ ਸਿੰਘ ਜੀ ਕੌਣ ਹਨ, ਉਸ ਨੂੰ ਫੋਨ ਨੰਬਰ ਕਿਸ ਨੇ ਦਿੱਤਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਾ। ਇਹ ਸਾਰੀ ਕਿਰਪਾ ਸਤਿਗੁਰੂ ਜਗਜੀਤ ਸਿੰਘ ਜੀ ਦੀ ਹੈ। ਸੰਤ ਦਲਜੀਤ ਸਿੰਘ ਜੀ ਦੇ ਪਰਿਵਾਰ ਨੇ ਕਰਨਾਲ ਰਹਿੰਦੇ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ ਕਿ ਦਲਜੀਤ ਸਿੰਘ ਉਸ ਜਗ੍ਹਾ 'ਤੇ ਬੇਹੋਸ਼ ਪਿਆ ਹੈ, ਤੁਸੀਂ ਉਸ ਨੂੰ ਘਰ ਲੈ ਆਓ। ਸੰਤ ਦਲਜੀਤ ਸਿੰਘ ਜੀ ਦੇ ਦੋਨੋਂ ਪੈਰਾਂ ਵਿੱਚ ਕੰਡੇ ਚੁੱਭੇ ਹੋਏ ਸਨ। ਇਸ ਤੋਂ ਪਤਾ ਲੱਗਦਾ ਹੈ ਉਹ ਥੋੜ੍ਹੀ ਹੋਸ਼ ਵਿੱਚ ਕੰਡਿਆਂ 'ਤੇ ਵੀ ਚੱਲਦੇ ਰਹੇ ਸੀ। ਡਾਕਟਰ ਨੂੰ ਵਿਖਾਇਆ, ਉਸਨੇ ਦਵਾਈ ਦਿੱਤੀ ਤੇ ਕਿਹਾ ਫਿਕਰ ਦੀ ਕੋਈ ਗੱਲ ਨਹੀਂ ਹੈ, ਠੀਕ ਹੋ ਜਾਣਗੇ। ਉਹਨਾਂ ਨੂੰ ਦੋ ਉਲਟੀਆਂ ਵੀ ਆਈਆਂ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਪਰਿਵਾਰ ਨੇ ਫੋਨ 'ਤੇ ਅਰਜ਼ ਵੀ ਕੀਤੀ। ਸਤਿਗੁਰੂ ਜੀ ਨੇ ਹੁਕਮ ਕੀਤਾ ਫਿਕਰ ਨਾ ਕਰੋ, ਠੀਕ ਹੋ ਜਾਵੇਗਾ।
ਸੰਤ ਜੀ ਨੂੰ ਛੱਤੀ ਘੰਟੇ ਬੇਹੋਸ਼ ਰਹਿਣ ਤੋਂ ਬਾਅਦ ਹੋਸ਼ ਆਈ। ਫਿਰ ਸੰਤ ਜੀ ਭੈਣੀ ਸਾਹਿਬ ਸਤਿਗੁਰੂ ਜੀ ਦਾ ਧੰਨਵਾਦ ਕਰਨ ਲਈ ਆਏ। ਸਤਿਗੁਰੂ ਜੀ ਨੇ ਕੋਲ ਬੈਠੇ ਸੇਵਕਾਂ ਨੂੰ ਕਿਹਾ, ਇਹ ਉਹ ਮੁੰਡਾ ਹੈ ਜਿਸ ਨੂੰ ਮਾਰ ਕੇ ਸੁੱਟ ਗਏ ਸਨ। ਇਸ ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਬੜੀ ਕਿਰਪਾ ਕੀਤੀ ਹੈ। ਧੰਨ ਹਨ ਘਟ ਘਟ ਵਾਸੀ ਸਤਿਗੁਰੂ ਜਗਜੀਤ ਸਿੰਘ ਜੀ। ਤਿੰਨਾਂ ਲੋਕਾਂ ਵਿੱਚ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਸਤਿਗੁਰੂ ਜੀ ਨਹੀਂ ਹਨ। ਧੰਨ ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।